ਇਹ ਤਾਂ ਜੱਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ। ਜੱਗ ਸੁਪਨੇ ਦੀ ਨਿਆਈ, ਓਏ ਜਿਹਨੂੰ ਮਨਾ ਸੱਚ ਜਾਣਦਾ। ਜਿਹਨੂੰ ਮਨਾ ਉਹ ਸੱਚ ਜਾਣਦਾ, ਜਿਹਨੂੰ ਮਨਾ ਜੀ ਸੱਚ ਜਾਣਦਾ। ਜਿਹਨੂੰ ਮਨਾ ਉਹ ਸੱਚ ਜਾਣਦਾ, ਜਿਹਨੂੰ ਮਨਾ ਜੀ ਸੱਚ ਜਾਣਦਾ। ਇਹ ਤਾਂ ਜੱਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ। ਜੱਗ ਸੁਪਨੇ ਦੀ ਨਿਆਈ, ਜਿਹਨੂੰ ਮਨਾ ਸੱਚ ਜਾਣਦਾ। ਸਤਿਗੁਰੂ ਜੀ ਕਹਿੰਦੇ, ਇਸੇ ਤਰ੍ਹਾਂ ਇਹ ਜਿਹੜਾ ਜੱਗ ਹੈ, ਇਹ ਸੁਪਨੇ ਦੀ ਨਿਆਈ। ਜੋ ਉਪਜਿਓ ਸੋ ਬਿਨਸ ਹੈ, ਪਰੋਂ ਆਜ ਕੇ ਕਾਲ। 3 ਦਿਨ ਮਹਾਰਾਜ ਜੀ ਨੇ ਇੱਥੇ ਸਾਡੀ ਜ਼ਿੰਦਗੀ ਦੇ ਅੰਦਰ ਲਿਆਂਦੇ ਨੇ। ਜਵਾਨੀ ਬਚਪਨ ਨੂੰ ਖਾ ਗਈ, ਹੁਣ ਜਵਾਨੀ ਨੂੰ ਬੁਢੇਪੇ ਨੇ ਖਾ ਲਿਆ। 10 ਬਾਲ ਤਨ 20 ਰਮਣੰ, ਤੀਸਾਂ ਕਾ ਸੁੰਦਰ ਕਹਾਵੈ। ਚਾਲੀਸੀ ਪੁਰ ਹੋਏ 85, ਪੱਗ ਖਿਸੈ 60 ਕੇ ਬੁਢੇਪਾ ਆਵੈ। 70 ਕਾ ਮਤਹੀਨ, 80 ਕਾ ਵਿਵਹਾਰ ਨਾ ਪਾਵੈ, ਨਾਵੇਂ ਕਾ ਸੇਜਾ ਸਨੀ। ਹੁਣ ਤੇ ਇੱਥੋਂ ਤੱਕ ਪਹੁੰਚਦੇ ਨਹੀਂ। ਆਮ ਜਿਹੜੀ 60 ਦੀ ਇੱਥੇ ਇੱਕ ਰੇਂਜ ਆ ਰਹੀ ਹੈ।
ਆਚਾਰ ਵਿਚਾਰ ਵਿਵਹਾਰ ਜਿਹੜਾ ਇਹ ਧੁੰਦਲਾ ਹੋ ਗਿਆ ਸਾਡਾ। ਬਾਜਾਂ ਵਾਲੇ ਦੀ ਜੀਵਨੀ ਪੜ੍ਹ ਲਓ, ਜਿਹੜਾ ਪੜ੍ਹ ਕੇ ਉਹਦੇ ਤੇ ਚੱਲਦਾ ਉਹ ਪਹੁੰਚਦਾ 90 ਤੱਕ, 100 ਤੱਕ ਵੀ ਪਹੁੰਚਦਾ। 116 ਤੱਕ ਦੇ ਮੈਂ ਦਰਸ਼ਨ ਖੁਦ ਕੀਤੇ। 116 ਸਾਲ ਦੀ ਮਾਤਾ, ਪੰਜਾਬ ਸਮਾਣੇ, ਚੜ੍ਹਦੀ ਕਲਾ ਵਿੱਚ 116 ਸਾਲ ਦੀ ਉਮਰ ਹੈ, ਅਜੇ ਵੀ ਦੰਦ ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ। ਮਹਾਰਾਜ ਜੀ ਕਹਿੰਦੇ ਨਾ, ਇਹ ਸਾਰੇ ਜਵਾਬ ਦੇ ਜਾਂਦੇ ਨੇ। ਚੱਬਣ ਭਾਵ ਕੇ ਦੰਦ, ਚੱਲਣ ਪੈਰ, ਰਤਨ ਅੱਖਾਂ, ਸੁਣੀਅਰ ਕੰਨ ਬਹਿ ਗਏ। ਹੇਰੇ ਮੋਤੀ ਧਾ ਸੇ ਜਾਨੀ ਚੱਲ ਗਏ। ਅੱਗੇ ਕੀ ਹੈ? ਜੋ ਉਪਜਿਓ ਸੋ ਬਿਨਸ ਹੈ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਜਵਾਨੀ ਨੂੰ ਭਾਈ ਬੁਢੇਪਾ ਖਾ ਜਾਂਦਾ, ਫਿਰ ਉਹ ਦਿਨ ਆ ਜਾਂਦਾ ਹੈ ਜਦੋਂ ਕਿਤੇ ਸਾਡਾ ਆਚਾਰ ਵਿਚਾਰ ਵਿਵਹਾਰ ਸੁੱਧ ਰਹੇ, ਫਿਰ ਚੜ੍ਹਦੀ ਕਲਾ ਵਿੱਚ। ਦੂਸਰਾ ਪੱਖ ਹੈ ਕਿ ਜੋ ਪਰਮਾਤਮਾ ਵੱਲੋਂ ਇੱਕ ਸਰੀਰ ਨੇ ਸਵਾਸ ਲੈਣੇ ਨੇ, ਓਨੇ ਹੀ ਲੈਣੇ ਨੇ। ਜਿਨ੍ਹਾਂ ਨੇ ਜੋਗ ਕਮਾਏ ਨੇ ਨਾ ਸਾਧ ਸੰਗਤ, ਆਪਣੇ ਸਰੀਰ ਦੇ ਅੰਦਰ ਘਰ ਆਪਣੇ ਤੈਅ ਕੀਤੇ ਨੇ, ਸਤਵੇਂ ਘਰ ਦਾ ਆਚਾਰ ਵਿਚਾਰ ਵਿਵਹਾਰ ਸੁੱਧ ਰਹੇ, ਫਿਰ ਚੜ੍ਹਦੀ ਕਲਾ ਵਿੱਚ। ਦੂਸਰਾ ਪੱਖ ਹੈ ਕਿ ਜੋ ਪਰਮਾਤਮਾ ਵੱਲੋਂ ਇੱਕ ਸਰੀਰ ਨੇ ਸਵਾਸ ਲੈਣੇ ਨੇ, ਓਨੇ ਹੀ ਲੈਣੇ ਨੇ। ਜਿਨ੍ਹਾਂ ਨੇ ਜੋਗ ਕਮਾਏ ਨੇ ਨਾ ਸਾਧ ਸੰਗਤ, ਆਪਣੇ ਸਰੀਰ ਦੇ ਅੰਦਰ ਘਰ ਆਪਣੇ ਤੈਅ ਕੀਤੇ ਨੇ, ਸਤਵੇਂ ਘਰ 'ਚ ਵਾਸਾ ਕੀਤਾ ਹੈ। ਆਪਣੀ ਕਿਰਿਆ ਸਰੀਰ ਦੀ ਕੀ ਹੈ? ਬੜਿਆਂ ਦੀ ਸੰਗਤ ਸਾਧ ਸੰਗਤ ਦਾਸ ਨੇ ਕੀਤੀ ਹੈ। ਇੱਕ ਹਰਿਦੁਆਰ ਤੋਂ ਅੱਗੇ ਦੇਹਰਾਦੂਨ ਦੇ ਲਾਗੇ ਰਿਸ਼ੀ ਮਿਲੇ, ਪੁੱਛਿਆ ਵੀ ਕੀ ਛਕਦੇ ਹੋ? ਕਹਿੰਦੇ ਵੀ ਇੱਕ ਗਲਾਸ ਦੁੱਧ, ਇੱਕ ਪ੍ਰਸ਼ਾਦਾ। ਫਿਰ ਅੰਮ੍ਰਿਤ ਵੇਲੇ 2 ਬਾਲਟੀਆਂ ਪਾਣੀ ਦੀਆਂ ਪੀਂਦੇ ਆ। ਮੈਂ ਵੀ 2 ਬਾਲਟੀਆਂ, ਵੀ ਡੰਗਰਾਂ ਦਾ ਤੇ ਦੇਖਿਆ ਵੀ ਡੰਗਰ ਪਾਣੀ, 2 ਬਾਲਟੀਆਂ ਕਿਸ ਤਰ੍ਹਾਂ? ਮਨ ਵਿੱਚ ਵਿਚਾਰ ਕੀਤੀ। ਫਿਰ ਪੁੱਛਿਆ, ਮਹਾਰਾਜ 2 ਬਾਲਟੀਆਂ? ਕਹਿੰਦੇ ਵੀ ਹਾਂ, ਇੱਕ ਬਾਲਟੀ ਅਸੀਂ ਪਹਿਲਾਂ ਪੀ ਕੇ ਫਿਰ ਜੰਗਲ 'ਚ ਚਲੇ ਜਾਂਦੇ, ਸਾਰਾ ਕਿਉਂਕਿ ਸੋਧਿਆ ਮਨ ਨੂੰ, ਸਾਰਾ ਸਾਫ਼ ਕਰ ਲੈਂਦੇ ਹਾਂ। ਇੱਕ ਬਾਲਟੀ ਆਣ ਕੇ ਪੀ ਕੇ ਫਿਰ ਚਲੇ ਜਾਂਦੇ, ਫਿਰ ਸਮਾਧੀ ਲਾ ਕੇ ਯੋਗਾ 'ਚ ਬੈਠ ਜਾਂਦੇ। ਧੰਨ ਨੇ ਜਿਨ੍ਹਾਂ ਨੇ ਇਹ ਕਰਨੀਆਂ ਕੀਤੀਆਂ ਨੇ, ਕਮਾਈਆਂ ਕੀਤੀਆਂ ਨੇ। ਬ੍ਰਹਮ ਸਰੋਤਰੀ, ਬ੍ਰਹਮ ਨੇਸ਼ਟੀ, ਐਸੇ ਸਤਪੁਰਸ਼ ਧੰਨ ਰਾੜਾ ਸਾਹਿਬ ਵਾਲੇ ਮਹਾਰਾਜ, ਜਿਨ੍ਹਾਂ ਨੂੰ ਜੱਗ ਪਿਆ ਪੂਜਦਾ। ਜਦੋਂ ਉਹਨਾਂ ਨੇ ਭਾਣਾ ਵਰਤਾਉਣਾ ਸੀ ਨਾ ਸਰੀਰ ਕਰਕੇ, ਇੰਗਲੈਂਡ ਨੂੰ ਜਾਣ ਤੋਂ ਪਹਿਲਾਂ ਦਾ ਬਚਨ ਹੈ, ਕਹਿੰਦੇ ਬਹੁਤ ਸੰਗਤ ਨੂੰ ਸੱਦਾ ਦਿੱਤਾ ਵੀ ਭਾਈ ਕਿਸੇ ਦਾ ਕੋਈ ਸਵਾਲ ਰਹਿ ਗਿਆ ਹੋਏ, ਕਿਸੇ ਨੇ ਕੋਈ ਬਚਨ ਕਰਨਾ ਹੋਏ ਕਰ ਲਓ, ਕਿਉਂਕਿ ਮਹਾਰਾਜ ਜੀ ਨੇ ਤੇ ਇਸ਼ਾਰੇ ਪਹਿਲਾਂ ਹੀ ਇਸ ਤਰ੍ਹਾਂ ਦੇ ਕਰਨੇ ਸ਼ੁਰੂ ਕਰ ਦਿੱਤੇ ਸਨ। ਦਿਨ ਥੋੜੇ ਰਹਿ ਗਏ ਪਿਆ ਪੁਰਾਣਾ ਚੋਲਾ, ਦਿਨ ਥੋੜੇ ਰਹਿ ਗਏ ਪਿਆ ਪੁਰਾਣਾ ਚੋਲਾ, ਦਿਨ ਦਿਨ ਥੋੜੇ ਰਹਿ ਗਏ ਪਿਆ ਪੁਰਾਣਾ ਚੋਲਾ, ਥੋੜੇ ਰਹਿ ਗਏ ਪਿਆ ਪੁਰਾਣਾ ਚੋਲਾ, ਦਿਨ। ਐਸੇ ਬਚਨ ਪਹਿਲਾਂ ਹੀ ਦੀਵਾਨਾਂ ਵਿੱਚ ਧਾਰਨਾ ਲਾ ਦੇਣੀਆਂ। ਜਾਣ ਤੋਂ ਪਹਿਲਾਂ ਸੰਗਤਾਂ ਨੂੰ ਸੱਦਿਆ ਤੇ ਕਹਿਣ ਲੱਗੇ।